ਤੀਹ ਇਹਦਾ, ਤੀਹ ਇਹਦਾ ਤੇ ਇਹਦਾ।
ਮੈਨੂੰ ਨੀਂਦ ਚੜ ਗਈ ਤੀ ਮੁੱਲ ਸੁਣ ਕੇ।
ਹਾਂਜੀ,
ਇਹਦਾ ਇਹਦਾ
ਤੀਹ ਤੀਹ ਹਜ਼ਾਰ, ਨੱਬੇ ਹਜ਼ਾਰ ਤਿੰਨਾਂ ਦਾ।
ਇਹਦਾ ਪੱਚੀ ਹਜ਼ਾਰ।
ਆਪਾਂ ਪੜਾਕਾ ਪਾ ਦਈਏ, ਹਾਥੀ ਤੇ ਰਿੱਛ ਚੜਾ ਦਈਏ। ਬੱਤੀ ਹਜ਼ਾਰ ਦੀ ਛੋਟੇ ਪਈ ਐ ਚੁਗਮੀ ਬੱਕਰੀ ਲੈ ਕੇ ਦਊਂ ਤੈਨੂੰ ਮੰਡੀ ਚੋਂ
ਸਾਰੀਆਂ ਚੋਂ ਫੜੀ ਆ, ਅੱਗੇ ਦਿਨਾ ਹੀ ਇਹਨੂੰ ਸੌਦੇ ਪਤਾ ਹੀ ਆ।
ਵੀ, ਨਾਲੇ ਕੁੱਟ ਲੋ ਨਾਲੇ ਲੁੱਟ ਲੋ, ਉਹ ਕੰਮ ਤਾਂ ਹੈ ਨਹੀਂ। ਮੈਂ ਤਾਂ ਜੇ ਡੇਢ ਮੰਗ ਲੈ ਬਈ, ਹਿਸਾਬ ਦੇ ਪੈਸੇ ਲੈ ਲੈ ਯਾਰ। ਪੂਰਾ ਪੰਜਾਹ ਹਜ਼ਾਰ ਦਾ ਬੱਕਰਾ ਦੇਣਾ,
ਚਲ ਆ ਫੜ।
ਪਚਵੰਜਾ ਦਾ ਦੇਣਾ, ਪੂਰਾ ਸੱਠ ਦਾ ਦੇਣਾ। ਲੈ ਲਵਾਈ ਹੁਣ ਮੁੱਲ ਜੀ ਤੋਂ ਮਰਜੀ। ਦੇਖੋ ਜੀ ਕੋਈ ਹਿਸਾਬ ਦੀ
ਇਹਦੇ ਨਾਲ ਕਿਹੜੀ ਆ?
ਲਿਆ ਵੀ ਲਿਆ ਕਾਕੀ।
ਆ ਬੱਚੀ, ਆ ਫੜ। ਬੱਚੀ ਕਿੱਥੇ ਆ? ਆ ਫੜ, ਤੈਨੂੰ ਤੋਂ ਫੜ ਕਰਾ ਲਿਆਓ।
ਯਾਰ, ਕੀ ਕਹਿ ਕੇ ਪੈਂਡਾ ਛਡਾਈਏ, ਵੱਧ ਰੇਟ ਦੀ ਉਹਦਾ ਆਪਾਂ ਚੁੱਪ ਕਰ ਗਏ।
ਆ ਫੜ ਇੱਕ ਵਾਰ ਸੇ ਆ ਪਰ। ਹੈਲੋ, ਆ ਫੜ, ਆ ਛੇਲਾ ਵੀ ਦੇ ਦੋ ਯਾਰ। ਹੋਰ ਲਿਆ।
ਨਹੀਂ ਨਹੀਂ, ਠੀਕ ਆ ਤੁਹਾਡੀ ਗੱਲ ਵੀਰੇ।
ਆਪਾਂ ਕੱਚਾ ਕੰਮ ਨਹੀਂ ਕਿਸੇ ਦਾ ਕਰਦੇ ਖਰਾਬ।
ਨਹੀਂ, ਤੁਹਾਡੀ ਗੱਲ ਠੀਕ।
ਕਿੰਨੇ ਪੈਸੇ ਦੇਂਗੇ?
ਨਾ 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 ਨਾ, ਸਾਡਾ ਰੋਜ਼ ਦਾ ਕੰਮ ਆ ਇਹ।
ਬੋਲ
ਦੇਖ ਲਓ ਜਿੰਨੇ ਕਿ ਹੈਗੀਆਂ।
ਬੋਲ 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 ਕਰੇ ਹਿੰਮਤ ਨਾਲ।
ਮੈਂ ਕੀ ਬੋਲਾਂ, ਪੱਠੇ ਹੀ ਨੇ, ਪੱਠੇ ਹੀ ਨੇ। ਪੱਠਾ ਤੀਹ ਤੀਹ ਹਜ਼ਾਰ ਰੁਪਏ ਲੈਣਾ।
ਪਿਛਾ ਨੂੰ ਹੋ ਕੇ ਪੱਠਾਂ ਦਾ ਦਿਖਾਓ ਵੀਡੀਓ 'ਚ ਯਾਰ, ਮਰ ਜਾ ਪਿਛਾ ਹੋ ਵਿੱਚ।
ਆ ਦੇ, ਦਿਖਾ ਦੇਣੇ, ਦਿਖਾ। ਸੌਦਾ ਹੋਣਾ, ਦਿਖਾ ਦੇਣੇ ਕੋਈ ਨਾ।
ਹਾਂਜੀ।
ਸੌਦਾ ਕਰਦੇ ਬੱਕਰੇ ਮਾੜੇ ਮਾੜੇ। ਸੌਦਾ ਹੋ ਗਿਆ ਵਾ, ਵੀਡੀਓ 'ਚ ਵੀ ਦਿਖਾ ਦਾਂਗੇ ਕੋਈ ਨਾ। ਹਾਂ ਬਾਈ।
ਹਾਂਜੀ, ਨਾ ਪੱਠਾ ਤੀਹ ਤੀਹ ਹਜ਼ਾਰ ਰੁਪਏ ਲੈਣਾ ਜੀ।
ਪਿੱਛੇ ਨੂੰ ਕਰ ਲਾ ਰਾਜੂ ਮਾੜਾ ਜਿਹਾ। ਰਾਜੂ,
ਹੂੰ ਮੈਨੂੰ ਨੀਂਦ ਚੜ ਗਈ ਤੀ ਮੁੱਲ ਸੁਣ ਕੇ।
ਤੀਹ ਇਹਦਾ, ਤੀਹ ਇਹਦਾ ਤੇ ਇਹਦਾ।
ਹਾਂਜੀ,
ਇਹਦਾ ਇਹਦਾ
ਤੀਹ ਤੀਹ ਹਜ਼ਾਰ, ਨੱਬੇ ਹਜ਼ਾਰ ਤਿੰਨਾਂ ਦਾ।
ਇਹਦਾ ਪੱਚੀ ਹਜ਼ਾਰ ਰੁਪਏ ਲੈਣਾ।
ਤਿੰਨਾਂ ਦਾ ਨੱਬੇ ਹੋ ਗਿਆ।
ਪੱਠਾ ਤਾਂ ਇਹਨੂੰ ਗੈਲ ਕਰ ਬਾਈ ਵੀਰੇ, ਉਰਾਂ ਕਰ ਇਹਨਾਂ ਨੂੰ ਮੜੀਆਂ ਜਾਂ ਦਿਖਾ।
ਚੱਕ ਕੇ ਦਿਖਾ ਪੱਠਾ ਦਾ, ਭਾਵੇਂ ਚੱਕ ਕੇ ਦਿਖਾ ਦੋ। ਪੱਠਾ ਦਾ ਬੁੱਕਲ ਜਾਣੀਆਂ।
ਚੱਕ ਕੇ ਦੇਖੋ ਜੀ, ਐਂ ਕਿਹੜਾ ਹੁਣ ਤੂੰ ਤਾਂ ਮੈਨੂੰ ਨਾ ਤੂੰ ਤਕੜਾ ਹੈ, ਚੱਕਦਾ ਸਹੀ ਐਵੇਂ ਲੱਗਦਾ ਹੈ, ਤਕੜਾ ਹੀ ਹੈ।
ਫੇਰ ਚੱਕ ਮੋਢੇ ਤੇ ਤਕੜਾ ਤਾਂ ਤੂੰ ਹੀ ਐ। ਮੈਂ ਕਿੱਥੇ ਤਕੜਾ ਪਤੰਦਰਾ, ਮੈਂ ਤਾਂ ਤੇਰੇ ਨਾਲੋਂ ਬਾਹਲਾ ਵੱਡਾ, ਤੂੰ ਗੱਭਰੂ ਐ ਕੱਲ ਦਾ।
ਜਿਹਦੀ ਬਾਈ ਜਿਹਦੀ ਜਿਹਦੀ ਜੀਭ ਚੱਲਦੀ ਆ, ਸਾਰਾ ਕੁਝ ਤਕੜਾ ਹੁੰਦਾ ਹੈ।
ਯਾਰ ਜੀਵ ਤਾਂ ਹੁਣ ਮੇਰਾ ਕੰਮ ਐ, ਤੂੰ ਇੱਕ ਦਿਨੇ ਬੋਲ ਕੇ ਦਿਖਾ ਦੇ।
ਬਸ ਕੋਈ ਗੱਲ ਨਹੀਂ। ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ। ਮੈਂ ਕੁਛ ਐਂ ਤਾਂ ਨਹੀਂ ਕਹਿੰਦਾ, ਮੈਂ ਤਾਂ ਨਾ ਮਜ਼ਾਕ ਕਰਦਾ, ਕੋਈ ਚੱਕਰ ਨਹੀਂ।
ਮੈਂ ਕੋਈ ਤੂੰ ਇੱਕ ਦਿਨੇ ਬੋਲ ਕੇ ਦਿਖਾ ਦੇ, ਮੇਰਾ ਦਿਨ ਰਾਤ ਹੀ ਚੱਲੀ ਜਾਣਾ ਮੈਂ
ਚੱਲ ਆ ਯਾਰ ਰਾਜੂ, ਇਹ ਚ ਹੈ ਨਹੀਂ ਮਤਲਬ ਆਇਆ।
ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਇਹਦਾ ਕੰਮ ਹੈ ਨਾ ਹੁਣ ਜੇ ਆਪਣਾ ਕਰਨਾ ਜਿਹੜਾ ਉਹ ਤਾਂ ਕਰਨਾ ਹੀ ਪੈਣਾ।
ਤਾਂ।
ਹੂੰ।
ਹਾਂ, ਹੋਰ ਰਸਾ ਕਿੰਨੇ ਆ?
ਇਹਦਾ ਕੰਮ ਹੈ ਜੀ। ਹੂੰ।
ਉਹ ਬਾਈ, ਤਿੰਨੇ ਨਗ ਤੀਹ ਦੇ ਪਾਉਣੇ ਆ, ਪੈਂਤੀ ਦੇ ਪਾਉਣੇ ਆ, ਚਾਲੀ ਦੇ ਪਾਉਣੇ ਆ।
ਨਹੀਂ ਜੀ, ਨਹੀਂ ਹੁੰਦੇ, ਨਹੀਂ ਨਹੀਂ,
ਆ ਰਾਜੂ ਲਈ ਆ।
ਬਸ ਬਈ, ਜੇ ਤੂੰ ਹੁੰਦਾ ਸਾਧ ਦਾ ਚੇਲਾ, ਹੁਣ ਨੂੰ ਹੋ ਜਾਂਦਾ ਵਿਹਲਾ, ਤੈਨੂੰ ਲਾਤਾ ਪੂਰਾ ਪੈਸਾ ਧੇਲਾ।
ਬਸ ਨਹੀਂ, ਐ ਨਹੀਂ ਹੁੰਦਾ ਜੀ, ਐ ਨਹੀਂ ਹੁੰਦਾ।
ਹਾਂ, ਚਾਲੀ ਹਜ਼ਾਰ ਥੋੜਾ ਨਹੀਂ, ਪੱਠਾਂ ਵੀ ਕੁਛ ਵੀ ਨਹੀਂ।
ਨਹੀਂ ਨਹੀਂ, ਬਹੁਤ ਆ ਜੀ, ਕੋਈ ਗੱਲ ਨਹੀਂ, ਕੁਛ ਨਹੀਂ।
ਉਹ ਬੰਦੇ ਨੇ ਪੂਰਾ ਮੁੱਲ ਠੋਕ ਕੇ ਲਾਤਾ।
ਨਹੀਂ ਦੇਖੋ, ਇੱਕ ਗੱਲ ਹੈ ਜੀ, ਇਹ ਕੁਛ ਨਹੀਂ, ਮੈਂ ਜੇ ਕੁਛ ਹੁੰਦੀਆਂ ਮੈਂ ਰੁਪਈਏ ਨਹੀਂ ਤੀ ਮੰਗਦਾ।
ਹਾਂ, ਪੂਰਾ ਮੁੱਲ ਲਾਤਾ ਬੰਦੇ ਨੇ,
ਕੁੜੀਏ ਦਰਸ਼ਨੇ ਜਾਨਵਰ ਨੇ, ਇਹ ਥੋੜੀ ਹੁੰਦਾ ਕਿ ਵੀ ਕੋਈ ਕਮੀ ਪੇਸ਼ੀ ਕੱਢੋ ਮੇਮਨੀਆਂ ਜੀ, ਇਹੀ ਜੀ ਹੈਗੀਆਂ ਜਿੰਨੇ ਬਦਲ
ਰੇਟ 'ਚ ਵੀ ਨੀ ਕਮੀ ਕੱਢੀ ਫਿਰ।
ਰੇਟ 'ਚ ਵੀ ਕਮੀ ਨਹੀਂ ਕੱਢੀ ਬੰਦੇ ਨੇ। ਹਾਂ,
ਤੇਰੇ ਤੇ ਚੌਦਾਂ ਦਸ ਹਜ਼ਾਰ ਲੱਗ ਗਿਆ।
ਜੇ ਕੋਈ ਘਾੜ ਆ ਪੱਠਾਂ ਤਾਂ ਵੀ ਕੱਢੋ ਨਾ, ਇਹ ਨਹੀਂ ਗੱਲ ਹੈਗੀ।
ਉਹਦੀ ਕਹਿੰਦਾ ਉਹਦਾ ਪਹੁੰਚਾ ਫੜ ਕੇ ਵੀ ਖੜ ਮਿਲ ਸੱਜਣਾ ਨੂੰ, ਵੀ ਮਿਲ ਸੱਜਣਾ ਨੂੰ।
ਹਾਂ, ਨਹੀਂ ਨਹੀਂ, ਐ ਐ ਥੋੜੀ ਕਿਹਾ ਜਾਂਦਾ ਘਰੋਂ ਕੱਢੀਆਂ ਨਹੀਂ ਹੋਈਆਂ ਬਾਈ, ਕੋਈ ਗੱਲ ਨਹੀਂ।
ਚੱਕ ਮੈਂ ਤੇਰਾ ਫੁਲਕਾਰੀ ਦੇ ਹਾਕਾਂ ਘਰ ਵੱਜੀਆਂ।
ਐ ਐ ਫੁਲਕਾਰੀ ਦਾ ਜਿਹਨੂੰ ਮਰਜ਼ੀ ਕਰਾ ਦੇ।
ਹਾਂ, ਆ ਜਾਓ ਮੁੰਡਿਓ।
ਔਰ ਉਧਰ ਉਹਨੂੰ ਸਕੀਮਾਂ ਦੇਈ ਜਾਂਦਾ ਵੀ ਰਿਆਸਤ ਖਾਵਾਂ ਬੋਰਾ ਹੋ ਹਿਸਾਬ ਨਾਲ ਮੰਗ ਲਈ। ਉਹ ਬਾਹਰ ਰੁਪਈਆ ਰੁਪਈਏ ਚ ਚੱਲਣਾ।
ਅੱਛਾ,
ਆਇਆ ਇੱਧਰ ਆ, ਸਕੀਮਾਂ ਨਾ ਦੇ, ਇੱਧਰ ਆਇਆ। ਉਹਨੂੰ ਕਹੀ ਜਾਂਦਾ ਦੱਸ। ਹਾਂ,
ਵਾ ਲੈ ਜਾ ਤੂੰ ਜਿੰਨੇ ਦੀ ਆ।
ਲੈ ਫੜ।
ਤੂੰ ਹੀ ਦੱਸ ਦੇ ਕੋਈ ਨਹੀਂ।
ਆ ਫੜ ਲੈ ਹੁਣ ਮੈਂ ਭਾਈ ਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਚਲੋ ਮੈਂ ਬਸ ਕੀ ਕਿਹਾ, ਕੀ ਫਰਕ ਹੋ ਗਿਆ ਬਾਈ?
ਬਹੁਤ ਫਰਕ ਆ। ਨਹੀਂ
ਆ ਬੰਦੇ ਖੜੇ, ਕੋਈ ਫਰਕ ਕੀਤਾ ਬਾਈ? ਮੰਗਣ ਤੋਂ ਬਗੈਰ ਰੁਪਈਏ ਦੇ ਰਹੇ ਆ। ਕਿਉਂ ਡਾਕਟਰ ਸਾਹਿਬ?
ਬਿਲਕੁਲ ਓਕੇ ਆ।
ਚਲੋ ਫੜਾ ਜੀ, ਪੱਟ ਲੈ ਕੇ ਜਾ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਨਹੀਂ
ਹਾਂਜੀ,
ਕਿਉਂ, ਕੀ ਗੱਲ, ਕੀ ਫਰਕ ਦਾ ਰਸਤਾ? ਬਾਰਾਂ ਤੇਰਾਂ ਹਜ਼ਾਰ ਰੁਪਈਏ ਕਿਆ ਤੂੰ? ਚੱਲ ਲੈ ਜਾ ਫੜ ਕੇ।
ਲੈ ਫੜ, ਮੰਗੇ ਦਾ ਕੁਛ ਵੀ ਨਹੀਂ ਹਲੇ।
गाड़ी में डालो इसको भाई।
ਮੰਗਿਆ ਦਾ ਕੁਝ ਵੀ ਨਹੀਂ ਬਿਨਾਂ
ਯਾਰ ਤੂੰ ਕਹਿੰਦਾ ਵੀ ਆਪਦੇ ਹਿਸਾਬ ਨਾਲ ਰੁਪਈਏ ਦੇ ਦੇ ਬਾਈ।
ਮੈਨੂੰ ਕਹਾ ਜਿੰਨੇ ਦੀ ਹੈਗਾ ਲੈ ਜਾ ਹਿਸਾਬ ਨਾਲ।
ਆ ਇੱਕ ਮਿੰਟ ਬਾਈ, ਗਲਤ ਰੁਪਈਏ ਲਾਇਆ ਦੱਸੋ ਮਾੜਾ ਜਿਹਾ।
ਨਹੀਂ, ਆਪਣੇ ਹਿਸਾਬ ਨਾਲ ਕਿੰਨਾ
ਆ ਦੱਸੋ ਬਾਈ ਵੀ ਗਿਆਰਾਂ ਬਾਰਾਂ
ਹਿਸਾਬ ਨਾਲ ਫਿਰ ਹੁਣ ਹਿਸਾਬ ਨਾਲ
ਮੈਂ
ਬਾਰਾਂ ਤੇਰਾਂ
ਮੈਨੂੰ ਨਹੀਂ ਲੱਗਿਆ।
ਕਿਹਾ ਜਿੰਨੇ ਦੀ ਤੈਨੂੰ ਲੱਗਦੀ ਆ ਹਿਸਾਬ ਨਾਲ।
ਦੱਸ, ਜੇ ਮੈਂ ਗਲਤ ਲਾਇਆ ਦੱਸ, ਗਲਤ ਲਾਇਆ ਤਾਂ ਦੱਸ ਮੈਨੂੰ। ਆ ਇੰਨੇ ਬੰਦੇ ਦੀ ਨਹੀਂ ਸੌਂਦਾ ਤੂੰ।
ਬੱਤੀ ਹਜ਼ਾਰ ਦੀ ਤੈਨੂੰ ਪੱਠ ਦੂੰਗਾ।
ਕਿੰਨੇ ਦੀ?
ਚਲੋ
ਬੱਤੀ ਹਜ਼ਾਰ ਦੀ, ਬੱਤੀ ਦੀ
ਕਿੰਨੇ ਦੀ?
ਤੇਰੀ ਮਰਜ਼ੀ ਹੈ ਭਰਾਵਾ। ਚੌਕੀ ਹੋਈ ਹੋਈ। ਚੱਲ ਚੱਲ ਆ ਜਾ ਰਾਜੂ, ਆ ਜਾ।
ਇਹ ਨਹੀਂ ਪਤਾ ਗੱਭਣ ਹੈ ਖਾਲੀ, ਇਹ ਕੋਈ ਪਤਾ ਨਹੀਂ ਇਹਦਾ।
ਇੱਕੋ ਹੀ ਆ ਹੀ।
ਚੱਲ ਰਾਜੂ, ਚੱਲ ਰਾਜੂ, ਚੱਲ ਆ ਜਾ ਰਾਜੂ, ਆ ਜਾ ਰਾਜੂ।
ਖੜ ਜਾ ਖੜ ਜਾ ਖੜ ਜਾ, ਹੁਣ ਪੜਾਕਾ ਪਾ ਦਈਏ।
ਹਾਂ ਚੱਲ ਪੁੱਛ ਲੈ, ਮੈਂ ਤਾਂ ਕੋਈ ਗਲਤ ਨਹੀਂ ਲਾਇਆ। ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਹਾ।
ਹੁਣ ਆਪਾਂ ਪੜਾਕਾ ਪਾ ਦਈਏ, ਹਾਥੀ ਤੇ ਰਿੱਛ ਚੜਾ ਦਈਏ,
ਅੱਜ ਨਾ ਫੋਨ ਲਾਇਓ ਜੀ, ਅੱਜ ਨਾ ਮੇਲੇ ਚ ਆਏ, ਠੀਕ ਆ।
ਕੋਕੇ ਮੁੰਡਿਆ ਪੂਰੇ ਲਾ ਦਈਏ।
ਲਾ ਦੋ ਜੀ, ਵੇਚਣ ਖਾਤਰ ਹੀ ਚੱਲ ਕਹਿ ਤਾ ਉਹਨੇ ਬਾਈ ਨੇ ਮੰਗਣੀ।
ਜੇ ਵੇਚਣੀ ਹੈ ਫਿਰ ਤੂੰ ਵੀ ਐਵੇਂ ਤਪਾਰਬਾਜ਼ੀ ਆ ਨਾ ਮਾਰ।
ਹਾਂ ਹੂੰ
ਬੱਤੀ ਹਜ਼ਾਰ ਦੀ ਛੋਟੇ ਪਈ ਐ ਚੁਗਮੀ ਬੱਕਰੀ ਲੈ ਕੇ ਦਊਂ ਤੈਨੂੰ ਮੰਡੀ ਚੋਂ।
ਸਾਰੀਆਂ ਚੋਂ ਫੜੀ ਆ।
ਫੜੀ ਨਹੀਂ ਉਹ ਮੂਹਰੇ ਆ ਗਈ ਆ।
ਫੜਨ ਨੂੰ ਕਿੱਡੀ ਕੁ ਗੱਲ ਐ, ਪੰਜ ਤਾਂ ਬੱਕਰੀਆਂ ਨੇ, ਫੜਨ ਨੂੰ ਕਿਹੜਾ ਚਾ।
ਹਾਂ ਸੌ ਦੇ ਕਿੰਨੀਆਂ ਖੜੀਆਂ ਨੇ, ਪੰਜਾਹ ਬੱਕਰੀਆਂ ਖੜੀਆਂ ਨੇ, ਇੱਧਰ ਨੂੰ ਮਾਰਨੇਗਾ ਹੋਰ ਫੜ ਲਾ। ਪੰਜਾਹ ਸੱਠ ਬੱਕਰੀਆਂ ਖੜੀਆਂ ਨੇ।
ਓਏ ਹੁਣ ਉਰਾਂ ਤਾਂ ਪੰਜੇ ਛੇ ਖੜੀਆਂ ਨੇ ਇਹਦੀ ਨਿਗਾਹ 'ਚ।
ਚੌਕੀ ਹੋ ਗਈ।
ਚੌਕੀ ਊਂ ਹੋ ਗਈ।
ਚੌਕੀ ਹੋ ਗਈ।
ਤੂੰ ਦੋ ਰੁਪਈਏ ਵੱਟ ਕਿਸੇ ਦੀ ਰੀਸ ਨਾ। ਜੇ ਵੇਚਣੀ ਹੈ, ਜੇ ਨਹੀਂ ਵੇਚਣੀ ਫਿਰ ਨੌ ਨਾ ਲੈ ਇਹਦਾ ਫਰੀ ਦਾ ਰੱਖ ਵਿਚਾਰੀ ਨੂੰ।
ਚੱਲ ਰਾਜੂ ਆਇਆ, ਮੈਂ ਤਾਂ ਮੁੱਲ ਜਾਇਜ਼ ਲਾਤਾ
ਵੇਚਣ ਖਾਤਰ ਤਾਂ ਮੁੱਲ ਕੱਢਿਆ ਨੂੰ ਵੀ ਲੈ ਲੈ ਬਾਈ।
ਕਿਉਂ ਮੇਲਿਆਂ ਵਾਲੀ ਗੱਲ ਨਾ ਕਰ, ਰੋਜ਼ ਮੰਡੀਆਂ ਦਾ ਸਟਾਰ ਬੰਦਾ ਇਹ, ਐਡਾ
ਤੇ ਮੁੱਲ ਘੱਟ ਲਾਇਆ ਆਪਾਂ।
ਮੈਨੂੰ ਪਤਾ, ਮੈਂ ਜਾਣਦਾ, ਮੈਂ ਕਿਹੜਾ ਭੁੱਲਿਆ ਨੂੰ ਜਾਣਦਾ।
ਨਾੜੀ ਤਾਂ ਹੈ ਨਹੀਂ। ਕਿਉਂ ਜੇ ਨਾੜੀ ਹੋਵੇ ਤਾਂ ਮੁੱਲ ਲਾਵੇ ਵੀ ਬਾਹਰਲੇ ਮੁਲਕੋਂ ਆਇਆ
ਅੱਗੇ ਦਿਨਾ ਹੀ ਇਹਨੂੰ ਸੌਦੇ ਪਤਾ ਹੀ ਆ।
ਵੀ ਨਾਲੇ ਕੁੱਟ ਲੋ ਨਾਲੇ ਲੁੱਟ ਲੋ, ਉਹ ਕੰਮ ਤਾਂ ਹੈ ਨਹੀਂ।
ਇਹਨੂੰ ਥੋੜੀ ਮਾਰਨਾ ਆਪਾਂ,
ਹੈ
ਚੱਲ ਰਾਜੂ ਚੱਲ ਠੀਕ ਆ ਫਿਰ, ਰਹਿਣ ਦੇ, ਤੇਰੀ ਮਰਜ਼ੀ।
ਜਾਇਜ਼ ਗੱਲ ਕਰੇ ਕੋਈ।
ਚੱਲ ਆ ਰਾਜੂ।
ਮੈਂ ਕਰਦਾ ਕੁਛ,
ਨਾ ਬਸ ਰਾਜੂ
ਮੈਂ ਤਾਂ ਇੱਕ ਚ ਕੋਕੇ ਲਾ ਦੇਣੇ ਨੇ।
ਚੱਲ ਆ, ਕੀ ਕਹਿਣਾ ਵਾ, ਬਸ ਯਾਰ
ਇੱਧਰ ਵੀ
ਅਠਾਰਾਂ ਲਾਇਆ,
ਅਠਾਰਾਂ ਲਾਇਆ
ਅੱਖਾਂ ਪਾ, ਉੱਧਰ ਬਣਾ ਪਾ।
ਅਠਾਰਾਂ ਲਾਇਆ ਇਹਨੇ, ਅਠਾਰਾਂ ਲਾਇਆ, ਇੱਕ ਚ ਨਿਮੇੜਦਾ।
ਹੈਂ ਹਾਂ ਹੂੰ
ਇਹ ਸੱਟ ਹੈ ਮੇਰੀ,
ਅੱਛਾ
ਆ ਜਾਇਜ਼ ਹੀ ਲਾਇਆ ਸੀ ਰਾਜੂ।
ਥੌੜੀ ਦੀ ਨਹੀਂ ਹੈਗੀ, ਥੌੜੇ ਦੀ ਹੈ।
ਮੈਂ ਪੰਜ ਚਾਰ ਸੌ ਦੀ ਗੁੰਜਾਇਸ਼ ਕੱਢੀ ਕੱਢ ਲਾ।
ਛੱਡ ਦੇ। ਹਾਂ
ਹੈ ਕੀ ਬਾਬਾ ਜੀ?
ਲਾ ਦੇ ਬਾਬਾ ਕਹਿੰਦਾ।
ਪੂਰੇ ਬਾਈ ਹਜ਼ਾਰ ਦੀ ਦਿੰਨੇ, ਚਾਰ ਹਜ਼ਾਰ ਵਧਾਤਾ ਓਏ, ਚਾਰ ਹਜ਼ਾਰ ਵਧਾਤਾ।
ਉਹ ਨਹੀਂ ਉਹ ਨਹੀਂ ਨਹੀਂ ਉਹ ਰਾਜੂ ਰਹਿਣ ਦੇ, ਰਹਿਣ ਦੇ, ਰਹਿਣ ਦੇ
ਬਾਈ ਦੀ,
ਨਹੀਂ ਰਾਜੂ,
ਰਾਜੂ ਬਾਲਾ ਉਹ ਰਹਿਣ ਦੇ।
ਬਾਈ ਦੀ, ਬਾਈ ਦੀ, ਬਾਈ ਦੀ, ਬਾਈ ਦੀ ਦੇਣੇ।
ਮੈਨੂੰ ਹਜ਼ਾਰ ਘੱਟ ਦੇ ਦੀ,
ਲੈ ਬਈ ਦੇ ਰੁਪਈਏ, ਦੇ ਰੁਪਈਏ।
ਮੈਨੂੰ ਹਜ਼ਾਰ ਘੱਟ ਦੇ ਤੂੰ।
ਗੱਲ ਤੇ ਫੁੱਲ ਚੜਾਊ ਮੇਰੀ ਤੇ।
ਕਿੰਨੀ ਦੇ?
ਬਾਈ ਦੀ
ਬਾਈ ਯਾਰ ਚੱਲ ਰਹਿਣ
ਨਹੀਂ ਬਾਈ ਨਹੀਂ,
ਬਸ ਰਹਿਣ ਦੇ, ਇਹ ਤੇਥੋਂ ਕਹਾਉਣੀ ਦੀ ਵੀ ਭਾਜਾ।
ਦੇ, ਆ ਜਾ।
ਆ ਚਲੀ ਓਏ।
ਮੈਂ ਤਾਂ ਆਪ ਤੈਨੂੰ ਕਹਾਂ ਤੂੰ ਮੈਨੂੰ ਹਜ਼ਾਰ ਘੱਟ ਦੇ ਦੇ।
ਹਾਂ, ਨਾ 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 ਨਾ, ਮੁੱਲ ਲਾ ਕੇ ਗਿਆ ਐਨ ਸਿਰੇ ਦਾ। ਹਾਂ ਹਾਂ, ਠੋ ਭਾਈ ਬੋਕ ਵਾਲਾ ਕੀ ਦਾ?
ਬੋਕਰੇ ਇੱਕ ਲੱਖ ਤੀਹ ਹਜ਼ਾਰ।
ਮੈਂ ਡੇਢ ਮੰਗ ਲਾ ਤੂੰ
ਐ ਤਾਂ ਜੇ ਡੇਢ ਮੰਗ ਲੈ ਬਈ, ਹਿਸਾਬ ਦੇ ਪੈਸੇ ਲੈ ਲੈ ਯਾਰ।
ਕਿੰਨੇ ਦੰਦ ਆ?
ਇਹਦੇ ਦੰਦ ਚ ਦਿਖਾ ਕੇ ਤੇ ਮੈਨੂੰ ਡੇਗ ਦੇ ਨਾ, ਮੈਥੋਂ ਨਹੀਂ ਫੜਿਆ ਜਾਂਦਾ।
ਪੂਰੇ ਦੰਦ ਹੀ ਹੋ ਹੈਂ?
ਉੱਪਰੇ ਪਸ਼ੂ ਦਾ ਕੀ ਪਤਾ ਯਾਰ।
ਕੀ ਦੰਦ ਆ? ਛੇ ਦੰਦ ਆ? ਪੂਰੇ ਦੰਦ ਹੀ ਹੋ ਗਿਆ, ਕੱਢ ਲਿਆ।
ਕੱਢ ਲਿਆ, ਕੰਨੀ ਚੱਕ ਗਿਆ, ਕੰਨੀ ਚੱਕ ਗਿਆ ਜੀ। ਅੱਠੇ ਹੋ ਗਿਆ ਭਾਈ, ਮੰਨ ਕੰਨੀਆਂ ਚੱਕ ਗਿਆ। ਛੇ ਦੰਦ ਪੂਰੇ ਐ ਤੇ ਮਾੜੇ ਮਾੜੇ ਚੱਕ ਗਿਆ ਬ- ਸਾਈਡਾਂ ਵਾਲੇ। ਅੱਠ ਦੰਦਾ ਫਰੈਸ਼ ਆ ਗਿਆ ਜੀ। ਹਾਂ, ਕੀ ਮੰਗਦਾ? ਸਹੀ ਆ ਜਾ, ਉਰੇ ਆ ਜਾ।
ਮੈਂ ਤਾਂ ਦੱਸਦਾ ਤੈਨੂੰ ਰਾਜੂ,
ਹੈਂ, ਇੱਕ ਗੱਲ ਸੁਣ ਬਾਈ, ਛੋਟੇ ਭਾਈ ਇੰਨੇ ਮੁੱਲ ਤਾਂ ਨਹੀਂ ਰਹੇ। ਊਂ ਉੱਚਾ ਜਿਹਾ ਕੱਦ ਦੇਖ ਕੇ ਤੂੰ ਜਿਵੇਂ ਮਰਜ਼ੀ ਕਰੀ ਜਾ। ਬੋਕ ਰੋਜ਼ ਹੀ ਮੰਡੀਆਂ 'ਚ ਬਹੁਤ ਆਉਂਦੇ ਨੇ, ਐਡੀ ਭੁੱਖ ਨਹੀਂ, ਲੋਕ ਰੱਜੇ ਪਏ ਨੇ।
ਪੈਂਤੀ ਹਜ਼ਾਰ ਰੁਪਏ ਦਾ
ਵੱਧ ਬੰਦੇ ਦੇਖ ਦੇਖ ਕੇ ਵੀਡੀਓ ਦੇ ਵਿੱਚ ਮੁੱਲ ਸੁਣ ਸੁਣ, ਹੁਣ ਮੁੱਲੇ ਨਹੀਂ ਲਾਉਂਦੇ ਲੋਕ, ਮੈਂ ਕੀ ਕਰਾਂ? ਜਿਹੜੇ ਫਾਰਮ ਵਿਚਾਰੇ ਗਰੀਬਾਂ ਦੇ ਖਤਮ ਹੋ ਗਏ, ਵਾਲਿਆਂ ਨੇ ਪੈਸੇ ਜ਼ਿਆਦੇ ਲਾ ਕੇ ਕੰਮ ਖਰਾਬ ਕਰ ਲਿਆ, ਉਹ ਦੁਬਾਰਾ ਵੇਚਣ ਆਉਂਦੇ ਨੇ ਮੰਡੀਆਂ 'ਚ, ਕੌਡੀਆਂ ਦੇ ਭਾਅ ਮਾਲ ਵਿਕਣ ਲੱਗ ਗਏ। ਜਿਹੜੇ ਅਸੀਂ ਲੋਕਾਂ ਨੇ ਵੇਚੇ ਤੇ ਅਸੀਂ ਉਹ ਦੁਬਾਰੇ ਲੈਣ ਲੱਗ ਗਏ। ਲੋਕ ਹੋ ਗਏ ਹੁਸ਼ਿਆਰ, ਹੁਣ ਅਗਲਾ ਆਪਦੀ ਮਰਜ਼ੀ ਕਰਦਾ। ਇੱਕ ਸਾਡੀ ਤਾਂ ਭਕਾਈ ਕੁੱਟਣਾ ਮੁੱਲ ਹੈ। ਤੂੰ ਵੀ ਸਾਡਾ ਮਿੱਤਰ ਹੈ ਤੇ ਇਹ ਵੀ ਮਿੱਤਰ ਹੈ। ਅੱਜ ਤਾਂ ਛਿੱਤਰਾਂ ਵਾਲਿਆਂ 'ਚ ਆ। ਛਿੱਤਰ ਵੀ ਪੈਂਦੇ ਨੇ ਨਾ ਕੰਮਾਂ 'ਚ ਬਈ, ਓਟਦੇ ਵੀ ਅਸੀਂ ਆ। ਲੈ ਮੇਰੀ ਸੁਣ ਗੱਲ, ਕਹਿੰਦਾ ਕੁਲਫੀ ਗਰਮੋ ਗਰਮ ਹੈ, ਇਹਦੇ 'ਚ ਕਾਹਦੀ ਸ਼ਰਮ ਹੈ? ਮੁੱਲ ਕਰਾਂ ਪੈਂਤੀ ਹਜ਼ਾਰ ਦਾ ਦੇ ਯਾਰ।
ਕਿੰਨੇ ਦੇਣਾ ਵਾ ਦੱਸ ਦੇ ਬਸ, ਤੂੰ ਮੰਗ ਲਿਆ ਅਸੀਂ ਲਾਤਾ, ਇਦੋਂ ਘੱਟ ਦੇਣਾ ਨਹੀਂ ਬਸ।
ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਕਰ ਲਾਂਗੇ।
ਲਾ ਲਾ ਘਰੇ ਫੋਨ, ਲਾ ਲਾ ਘਰੇ, ਲਾ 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 ਘਰੇ ਫੋਨ।
ਇੱਧਰ ਨਾ ਘਰੇ ਦਾ ਆਪਾਂ ਨੇ ਕਿਹਨੂੰ ਲਾਉਣਾ, ਘਰੇ ਦਾ ਆਪਾਂ ਨੇ ਕਿਹਨੂੰ ਲਾਉਣਾ?
ਮੈਂ ਹਜ਼ਾਰ ਦੋ ਹਜ਼ਾਰ ਰੁਪਏ ਕਹਿੰਦਾ ਇੱਕ ਪੈਂਤੀ ਚ ਘਟਾਉਂਗਾ, ਦੇਖ ਲੈ ਯਾਰ, ਕਹਿੰਦੇ ਨੇ ਉਹਨੇ ਕਹਿਣਾ।
ਮੈਂ ਕਹਿੰਦਾ ਇਹਨੂੰ ਭਜਾ ਕੇ ਪਖੜਾਏ ਦਿੰਨੇ ਆ, ਕਿੱਥੇ ਕਿਤੇ ਉਡੂਗਾ। ਲੈਣਾ ਤਾਂ ਆਪਾਂ ਹੈ ਹੀ ਨਹੀਂ। ਜੇ ਹੋਇਆ ਉਸਤਾਦ ਦਾ ਚੇਲਾ ਫਿਰ ਆਪਣਾ ਪਹੁੰਚਾ ਫੜ ਲੂ ਵੀ ਖੜੋ ਮੇਰੇ ਸੱਜਣਾ ਨੂੰ। ਇਹ ਢੰਗ ਹੁੰਦੇ ਨੇ। ਮੇਰੀ ਸੁਣਦਾ ਗੱਲ, ਕੱਚੀਆਂ ਗੱਲਾਂ ਨਾ ਕਰਾਂ।
ਨਾ ਨਾ ਕੱਚੀ ਨਾ ਕਰ, ਪੱਕੀਆਂ ਗੱਲ ਆ।
ਕਹਿੰਦਾ ਜਿਹੜਾ ਚੜ ਗਿਆ ਇਸ਼ਕ ਦੀ ਸ- ਪੌੜੀ ਸਮਝ ਲਓ ਮਾਂਜਿਆ ਗਿਆ। ਪੂਰਾ ਪੰਜਾਹ ਹਜ਼ਾਰ ਦਾ ਬੱਕਰਾ ਦੇਣਾ,
ਚੱਲ ਆ ਫਿਰ।
ਪਚਵੰਜਾ ਦਾ ਦੇਣਾ, ਪੂਰਾ ਸੱਠ ਦਾ ਦੇਣਾ। ਲੈ ਲਵਾਈ ਹੁਣ ਮੁੱਲ ਜੀ ਤੋਂ ਮਰਜੀ। ਆ ਚੱਲੀਏ ਜਨਾਬ।
ਹਾਂ, ਮੇਰਾ ਨਾਮ ਰਾਜੂ ਹੈ। ਇਹ ਛੱਡੂ, ਮੈਂ ਖਰੀਦੂ।
ਆ ਪੱਠਾ ਦੇ ਲੈ ਪੱਠਾ।
ਜਦ ਇੱਕ ਗੱਲ ਹੋਰ ਹੈ, ਉਰੋਂ ਮਦਾਰੀ ਜੋ ਇੱਕ ਡਿੰਗ ਮੈਂ ਪਰਾਂ ਪੱਟ ਕੇ ਫੇਰ ਨਹੀਂ ਆਉਂਦਾ।
ਕੋਈ ਚੱਕਰ ਹੀ ਨਹੀਂ।
ਹਾਂ, ਫੇਰ ਨਹੀਂ ਆਉਂਦਾ।
ਆ ਬਈ ਨਾਲ ਦੀ ਪੱਟ ਖੜੀ।
ਹਾਂ, ਮੁੱਲ ਲਾਇਆ ਤੈਨੂੰ ਹੈ ਜੀ, ਲਵਾ ਲਈ ਪੰਜਾਬ ਦੇ ਵਿੱਚ ਇਹਦਾ ਮੁੱਲ। ਹਾਂ, ਪੱਠਾਂ ਦੇ ਦੇ।
ਆਹ ਦੇ ਪੱਟ ਖੜੀ ਦੇਖ।
ਹਾਂ, ਦਿਖਾ ਦਿਖਾ ਦੇ।
ਆ ਆ ਆ ਜਾ, ਛੋਟੀਆਂ ਦੇਣੀਆਂ ਦੇ ਦੇ ਯਾਰ, ਉਹ ਤਾਂ ਐਵੇਂ ਯਾਰ। ਛੋਟੀਆਂ ਦੇਣੀਆਂ ਦੇ ਦੇ ਆ ਪੱਠਾਂ, ਇੱਕ ਦੋ ਕਰ ਦੇ ਆ ਇਹਦੇ ਨਾਲ। ਹੈਲੋ
ਹੈਲੋ, ਪੱਠਾਂ
ਅਨੇ ਮੈਂ ਲੈ ਲਿਆ, ਉਹ ਖਾ ਲਿਆ।
ਪੱਠਾਂ ਪੱਠਾਂ। ਚਲ ਆ ਚਲੀ, ਇੱਥੇ ਨਹੀਂ ਹੈ।
ਹੈਲੋ।
ਇਧਰ ਹੈ।
ਹਾਂ।